ਦੇਖੋ, ਡੱਲੇਵਾਲ ਸਾਹਿਬ ਕਾਫੀ ਲੰਬੇ ਅਰਸੇ ਤੋਂ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਦੇ ਖਿਲਾਫ ਲੜਾਈ ਲੜ ਰਹੇ ਸੀਗੇ। ਉਹਨਾਂ ਨੇ ਕਿਸਾਨੀ ਮੰਗਾਂ ਨੂੰ ਲੈ ਕੇ ਸੈਂਟਰ ਦੇ ਖਿਲਾਫ ਮੋਰਚਾ ਜਿਹੜਾ ਖੋਲ੍ਹਿਆ ਹੋਇਆ ਸੀਗਾ। ਸੋ ਅੱਜ ਉਹਨਾਂ ਨੇ ਮਰਨ ਵਰਤ ਆਪਣਾ ਵਿਡਰਾ ਕੀਤਾ ਜਾਂ ਉਹਨੂੰ ਖਤਮ ਕੀਤਾ ਗਾ। ਸੋ ਬਿਲਕੁਲ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਪਹਿਲਾਂ ਹੀ ਕਹਿੰਦੀ ਸੀਗੇ ਕਿ ਮੰਗਾਂ ਜਿਹੜੀਆਂ ਨੇ ਉਹ ਸੈਂਟਰ ਸਰਕਾਰ ਦੇ ਖਿਲਾਫ ਨੇਗੀਆਂ, ਕੇਂਦਰ ਸਰਕਾਰ ਦੇ ਖਿਲਾਫ ਨੇਗੀਆਂ ਔਰ ਪੰਜਾਬ ਦੇ ਅੰਦਰ ਆਪਾਂ ਪੰਜਾਬ ਦਾ ਮਾਹੌਲ ਖਰਾਬ ਨਾ ਕਰੀਏ, ਪੰਜਾਬ ਦੇ ਮਾਹੌਲ ਨੂੰ ਸ਼ਾਂਤ ਰੱਖੀਏ। ਸੋ ਅੱਜ ਉਹ ਆਏ ਨੇ, ਸੋ ਮੈਂ ਤਾਂ ਇਸ ਫੈਸਲੇ ਦਾ ਉਹਨਾਂ ਦਾ ਸਵਾਗਤ ਕਰਦਾ ਗਾ।
ਸਰ, ਦੂਜੇ ਪਾਸੇ ਐਸਕੇਐਮ ਦੇ ਮੋਰਚੇ ਲਗਾਤਾਰ ਜਾਰੀ ਨੇ। ਅੱਜ ਵੀ ਸੀਐਮ ਸਾਹਿਬ ਦੇ ਬਾਹਰ ਵੀ ਬਾਕੀ ਵਿਧਾਇਕਾਂ ਦੇ, ਮੰਤਰੀਆਂ ਦੇ ਘਰਾਂ ਦੇ ਅੱਗੇ ਪ੍ਰੋਟੈਸਟ ਹੋਏ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਮੈਂ ਤਾਂ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਮੇਰੀ ਇਹੀ ਬੇਨਤੀ ਹੈ ਕਿ ਹਰ ਮਸਲੇ ਦਾ ਹੱਲ ਜਿਹੜਾ ਉਹ ਗੱਲਬਾਤ ਰਾਹੀਂ ਹੁੰਦਾ ਗਾ, ਬੈਠ ਕੇ ਹੁੰਦਾ ਗਾ। ਸਾਨੂੰ ਸਾਰੇ ਮਸਲੇ ਸੰਜੀਦਾ ਢੰਗ ਨਾਲ ਬੈਠ ਕੇ ਹੀ ਹੱਲ ਕਰਨੇ ਚਾਹੀਦੇ ਨੇ।
ਵਕਫ ਬਿੱਲ ਦਾ ਕਈ ਜਗ੍ਹਾ ਵਿਰੋਧ ਹੋ ਰਿਹਾ, ਕਈ ਜਗ੍ਹਾ ਸਮਰਥਨ ਹੋ ਰਿਹਾ, ਉਹਦੇ ਲਈ ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਭਾਰਤੀ ਜਨਤਾ ਪਾਰਟੀ ਪੂਰੇ ਦੇਸ਼ ਦੇ ਅੰਦਰ ਜਾਣੀ ਜਾਂਦੀ ਹੈ ਕਿ ਉਹ ਨਫ਼ਰਤ ਪੈਦਾ ਕਰਦੀ ਆ, ਆਪਸੀ ਭਾਈਚਾਰਕ ਸਾਂਝ ਤੋੜਦੀ ਆ। ਦੇਸ਼ ਜਿਹੜਾ ਉਹ ਗੁਰੂਆਂ ਪੀਰਾਂ ਨੇ ਵਸਾਇਆ ਗਿਆ, ਬਹੁਤ ਇੱਕ ਵੱਡੀ ਸਾਂਝ ਜਿਹੜੀ ਆ ਸਦੀਆਂ ਤੋਂ ਬਹੁਤ ਸਾਰੇ ਧਰਮਾਂ ਦੀ ਆਪਸ ਵਿੱਚ ਬਣੀ ਹੋਈ ਆ। ਸੋ ਜਿੰਨਾ ਮਰਜ਼ੀ ਭਾਰਤੀ ਜਨਤਾ ਪਾਰਟੀ ਜ਼ੋਰ ਲਾ ਲੇ, ਸਾਂਝ ਜਿਹੜੀ ਆ ਤੋੜ ਨਹੀਂ ਸਕਦੀ।
ਹਾਂਜੀ, ਓਕੇ, ਠੀਕ ਹੈ।